ਸਰਕਾਰਾਂ ਦਰ ਤੇ ਨੌਕਰੀ ਕਰਨ ਆਇਆ। ਮਾਈ ਰੂੜੀ ਦਾ ਅਸਲੀ ਨਾਮ ਮਾਈ ਸਲੀਮਾ ਸੀ। ਮਾਈ ਸਲੀਮਾ ਬਗਦਾਦ ਸ਼ਰੀਫ ਦੇ ਇਰਦ ਗਿਰਦ ਨਜ਼ਦੀਕ ਰਹਿੰਦੀ ਹੁੰਦੀ ਸੀ। ਮਾਈ ਦੇ ਘਰ ਔਲਾਦ ਨਹੀਂ ਸੀ। ਕਿਸੇ ਰਹਿਬਰ ਨੇ ਦੱਸਿਆ ਕਿ ਮਾਈ, ਮੈਂ ਤੈਨੂੰ ਇੱਕ ਇਦਾਂ ਦਾ ਦਰ ਨਾ ਦੱਸ ਦਵਾਂ ਜਿੱਥੋਂ ਅੱਜ ਤੱਕ ਕੋਈ ਖਾਲੀ ਨਹੀਂ ਆਇਆ, ਤੇਰੀ ਵੀ ਝੋਲੀ ਭਰੀ ਜਾਊਗੀ ਉੱਥੋਂ। ਵੇ ਭਾਈ, ਕਿਹੜਾ ਦਰ ਆ ਉਹ? ਮਾਈ, ਬਗਦਾਦ ਚਲੀ ਜਾ, ਗੌਸ ਪਾਕ ਸਰਕਾਰਾਂ ਦਾ ਦਰ, ਕਾਦਰੀਆਂ ਦਾ ਦਰਬਾਰ ਆ ਉਹ, ਉੱਥੋਂ ਕੋਈ ਖਾਲੀ ਨਹੀਂ ਆਇਆ ਅੱਜ ਤੱਕ। ਅੱਛਾ ਭਾਈ, ਮਾਈ ਨੇ ਇੰਜ ਹੀ ਕੀਤਾ। ਸਰਕਾਰਾਂ ਦੇ ਦਰ ਤੇ ਜਾ ਕੇ ਅਰਜ਼ ਕੀਤੀ, ਸਰਕਾਰ, ਮੇਰੇ ਘਰ ਔਲਾਦ ਨਹੀਂ ਹੈ। ਆਪ ਸਰਕਾਰਾਂ ਨੇ ਫਰਮਾਇਆ, ਮਾਈ ਸਲੀਮਾ, ਤੇਰੇ ਘਰ ਔਲਾਦ ਹੋ ਜੂ, ਪਰ ਇੱਕ ਕੰਮ ਕਰੀਂ, ਸਾਡੀ ਗਿਆਰ੍ਹਵੀਂ ਖਿਲਾਉਣਾ ਨਾ ਕਦੀ ਭੁੱਲੀਂ। ਜੀ ਸਰਕਾਰ। ਮਾਈ ਨੇ ਇੰਜ ਹੀ ਕੀਤਾ, ਘਰ ਆ ਕੇ ਹਰ ਮਹੀਨੇ ਗਿਆਰ੍ਹਵੀਂ ਖਿਲਾਉਣੀ ਸ਼ੁਰੂ ਕਰ ਦਿੱਤੀ। ਅੱਜ ਹੋਰ, ਕੱਲ੍ਹ ਹੋਰ, ਅੱਲਾਹ ਪਾਕ ਦੀ ਮਰਜ਼ੀ ਨਾਲ, ਗੌਸ ਪਾਕ ਸਰਕਾਰ ਦੀ ਦੁਆ ਨਾਲ ਮਾਈ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਅਠਾਰਾਂ ਸਾਲ ਮਾਈ ਨੇ ਗਿਆਰ੍ਹਵੀਂ ਖਿਲਾਈ। ਅਠਾਰਾਂ ਸਾਲ ਬਾਅਦ ਇੱਕ ਦਿਨ ਦਾ ਕੀ ਵਾਕਿਆ, ਉਹੀ ਦਿਨ ਪੁੱਤ ਦੀ ਬਰਾਤ ਆ ਗਿਆ ਤੇ ਉਹੀ ਗਿਆਰ੍ਹਵੀਂ ਸ਼ਰੀਫ ਦਾ ਦਿਨ ਆ ਗਿਆ। ਆਪਣੇ ਪੁੱਤ ਦੇ ਵਿਆਹ ਦੇ ਚਾਅ ਦੇ ਵਿੱਚ ਮਾਈ ਗਿਆਰ੍ਹਵੀਂ ਖਿਲਾਉਣਾ ਭੁੱਲ ਗਈ। ਆਪ ਕਾਦਰੀ ਫਿਰ ਕੈਸੇ ਸਖੀ ਨੇ। ਆਪ ਆਪਣੇ ਮੁਰੀਦ ਨੂੰ ਕਹਿੰਦੇ ਨੇ, ਚੱਲ ਬਈ, ਉਹ ਮਾਈ ਗਿਆਰ੍ਹਵੀਂ ਖਿਲਾਉਣਾ ਭੁੱਲ ਗਈ, ਆਪਾਂ ਯਾਦ ਕਰਾਈਏ ਕਿ ਅੱਜ ਗਿਆਰ੍ਹਵੀਂ ਆ। ਸਰਕਾਰਾਂ ਨੇ ਰੂਪ ਬਦਲਿਆ ਆਪਣਾ, ਫਕੀਰਾਂ ਵਾਲਾ ਬਾਣਾ ਪਾਇਆ ਤੇ ਮਾਈ ਦਾ ਘਰ ਦਾ ਦਰਵਾਜ਼ਾ ਖੜਕਾਇਆ ਜਾ ਕੇ, ਮਾਈ, ਖਾਣ ਨੂੰ ਕੁਝ ਦਿਓ। ਤੇ ਮਾਈ ਨੇ ਦਰਵਾਜ਼ਾ ਖੋਲ੍ਹਿਆ, ਮਾਈ ਨੇ ਨਹੀਂ ਪਛਾਣਿਆ ਕਿ ਮੇਰੇ ਪੀਰ ਆ ਗਏ ਘਰ। ਆਹਾ, ਟੋਕਰੇ ਚੋਂ ਦੋ ਸੁੱਕੀਆਂ ਰੋਟੀਆਂ ਚੱਕੀਆਂ ਔਰ ਸਰਕਾਰਾਂ ਨੂੰ ਫੜਾ ਦਿੱਤੀਆਂ, ਲੈ ਬਾਬਾ, ਚੱਲ ਅੱਗੇ। ਸਰਕਾਰਾਂ ਨੇ ਉਹੀ ਦੋ ਸੁੱਕੀਆਂ ਰੋਟੀਆਂ ਝੋਲੇ 'ਚ ਪਾਈਆਂ, ਆਪਣੇ ਮੁਰੀਦ ਨੂੰ ਕਹਿੰਦੇ ਨੇ, ਚੱਲ ਵੀ ਚੱਲੀਏ, ਓਏ ਮਾਈ ਹੁਣ ਆਪਾਂ ਨੂੰ ਭੁੱਲ ਗਈ, ਆਪਾਂ ਮਾਈ ਨੂੰ ਭੁੱਲ ਜਾਓ। ਆਹਾ, ਮਾਈ ਆਪਾਂ ਨੂੰ ਭੁੱਲ ਗਈ, ਆਪਾਂ ਹੁਣ ਮਾਈ ਨੂੰ ਭੁੱਲ ਜਾਓ। ਖਵਾਜਾ ਪੀਰ, ਜ਼ਿੰਦਾ ਪੀਰ ਖਵਾਜਾ ਖਿਦਰ, ਖਵਾਜਾ ਸਾਹਿਬ ਕੋਲੇ ਗੌਸ ਪਾਕ ਸਰਕਾਰ ਨੇ ਫਰਮਾਇਆ, ਖਵਾਜਾ ਸਾਹਿਬ, ਤੁਹਾਡੇ ਕੋਲੇ ਸਾਡੀ ਅੱਜ ਇੱਕ ਅਮਾਨਤ ਆਊਗੀ, ਇੱਕ ਬੇੜਾ ਆਊਗਾ, ਉਹਨੂੰ ਸਾਂਭ ਕੇ ਰੱਖਿਓ। ਤੁਹਾਡੇ ਕੋਲੇ ਸਾਡਾ ਅੱਜ ਇੱਕ ਬੇੜਾ ਆਉਣਾ, ਉਹਨੂੰ ਸਾਂਭ ਕੇ ਰੱਖਿਓ, ਜਦੋਂ ਜ਼ਰੂਰਤ ਹੋਊਗੀ ਅਸੀਂ ਮੰਗ ਲਾਂਗੇ, ਕਿਉਂਕਿ ਪੀਰ ਕਦੇ ਬੇੜੇ ਡੋਬਦੇ ਨਹੀਂ ਹੁੰਦੇ, ਹਮੇਸ਼ਾ ਤਾਰਦੇ ਹੁੰਦੇ। ਹਾਂ, ਇਮਤਿਹਾਨ ਜ਼ਰੂਰ ਬਾਰਾਂ ਬਾਰਾਂ ਸਾਲ ਦਾ ਹੋ ਜਾਂਦਾ। ਮਾਈ ਦੇ ਪੁੱਤ ਦਾ ਬੇੜਾ, ਸਣੇ ਜੰਜ ਸਣੇ ਬਰਾਤੀ ਆ ਰਹੇ ਨੇ ਵਿਆਹ ਕੇ ਵਾਪਸ। ਤੂਫਾਨ ਚੜ੍ਹਿਆ, ਨਹਿਰ ਦੇ ਕੰਢੇ ਘੁੰਮਣ ਘੇਰੀਆਂ ਪਈਆਂ, ਮਾਈ ਦੇ ਪੁੱਤ ਦਾ ਬੇੜਾ ਡੁੱਬ ਗਿਆ। ਜਾ ਕੇ ਕਿਸੇ ਨੇ ਦੱਸਤਾ, ਮਾਈ, ਤੇਰੇ ਪੁੱਤ ਦਾ ਬੇੜਾ ਡੁੱਬ ਗਿਆ। ਮਾਈ ਭੱਜੀ ਭੱਜੀ ਨਹਿਰ ਦੇ ਕੰਢੇ ਆਈ, ਕਦੇ ਇੱਧਰ ਨੂੰ ਜਾਂਦੀ ਆ, ਕਦੇ ਇੱਧਰ ਨੂੰ ਜਾਂਦੀ ਆ, ਰੋਂਦੀ ਕੁਰਲਾਉਂਦੀ ਫਿਰਦੀ ਆ। ਅੱਜ ਹੋਰ, ਕੱਲ੍ਹ ਹੋਰ, ਦਸ ਦਿਨ, ਵੀਹ ਦਿਨ, ਮਹੀਨਾ, ਛੇ ਮਹੀਨੇ, ਸਾਲ, ਬਾਰਾਂ ਸਾਲ ਗੁਜ਼ਰ ਗਏ ਉੱਥੇ ਰੋਂਦੀ ਨੂੰ। ਅੱਖਾਂ ਤੋਂ ਘੱਟ ਦਿਸਣ ਲੱਗ ਪਿਆ, ਚੱਕ ਚੱਕ ਆਪਣੇ ਉੱਪਰ ਮਿੱਟੀ ਪਾਈ ਜਾਂਦੀ ਆ, ਬੁਰੇ ਹਾਲ ਕਰ ਲਏ। ਲੋਕਾਂ ਨੇ ਮਾਈ ਸਲੀਮਾ ਕਹਿਣਾ ਛੱਡ ਦਿੱਤਾ, ਮਾਈ ਰੂੜੀ ਦਾ ਨਾਮ ਪਕਾ ਲਿਆ। ਆਹਾ, ਬਾਰਾਂ ਸਾਲ ਬਾਅਦ ਗੌਸ ਪਾਕ ਸਾਹਿਬ ਆਪਣੇ ਮੁਰੀਦ ਨੂੰ ਕਹਿੰਦੇ ਨੇ, ਚੱਲ ਵੀ ਚੱਲੀਏ, ਓਏ ਅੱਜ ਨਹਿਰ ਕੰਢੇ ਸੈਰ ਕਰ ਆਈਏ, ਨਾਲੇ ਮਾਈ ਸਲੀਮਾ ਦਾ ਵੀ ਬੇੜਾ ਪਾਰ ਕਰ ਆਈਏ, ਹੁਣ ਤਾਂ ਬਹੁਤ ਦੇਰ ਹੋ ਗਈ। ਸਰਕਾਰਾਂ ਨੇ ਫਿਰ ਆਪਣਾ ਰੂਪ ਬਦਲਿਆ, ਫਕੀਰਾਂ ਵਾਲਾ ਬਾਣਾ ਪਾਇਆ, ਆਪਣੇ ਮੁਰੀਦ ਨੂੰ ਨਾਲ ਲਿਆ, ਉਸੇ ਨਹਿਰ ਦੇ ਕੰਢੇ ਆ ਗਏ। ਆ ਕੇ ਪੁੱਛਣ ਲੱਗੇ, ਮਾਈ, ਕਦੀ ਇੱਧਰ ਨੂੰ ਜਾਨੀ ਆ, ਕਦੀ ਇੱਧਰ ਨੂੰ ਜਾਨੀ ਆ, ਇੱਥੇ ਕੀ ਲੱਭਦੀ ਫਿਰਦੀ ਆ, ਤੇਰਾ ਕੀ ਗਵਾਚ ਗਿਆ ਇੱਥੇ?
ਮਾਈ ਸਲੀਮਾ ਨੇ ਫਿਰ ਨਹੀਂ ਪਛਾਣਿਆ ਕਿ ਮੇਰੇ ਪੀਰ ਆ ਗਏ। ਕਹਿੰਦੀ, ਬਾਬਾ ਤੂੰ ਨਹੀਂ ਜਾਣਦਾ, ਇੱਥੇ ਮੇਰੇ ਪੁੱਤ ਦਾ ਬੇੜਾ ਡੁੱਬ ਗਿਆ। ਅੱਛਾ ਮਾਈ, ਕਿੰਨੀ ਕੁ ਦੇਰ ਹੋ ਗਈ? ਬਾਬਾ, ਉਹਨੂੰ ਤਾਂ ਬਾਰਾਂ ਸਾਲ ਹੋ ਗਏ। ਬਾਰਾਂ ਸਾਲ ਹੋ ਗਏ? ਹਾਂ ਬਾਬਾ। ਆਪ ਸਰਕਾਰ ਫਰਮਾਉਣ ਲੱਗੇ, ਮਾਈ ਉਹ ਫਿਰ ਇੱਥੇ ਕੀ ਲੱਭਦੀ ਆ, ਜਾ ਘਰ ਚਲੀ ਜਾ, ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਨਹੀਂ ਬਚੀਆਂ ਹੋਣੀਆਂ ਇੱਥੇ। ਆਹਾ। ਮਾਈ ਕਹਿੰਦੀ, ਬਾਬਾ ਪਤਾ ਤਾਂ ਮੈਨੂੰ ਵੀ ਆ ਕਿ ਹੁਣ ਉਹਦੀਆਂ ਹੱਡੀਆਂ ਵੀ ਨਹੀਂ ਬਚੀਆਂ ਹੋਣੀਆਂ, ਪਰ ਮੈਨੂੰ ਇੱਕ ਆਸ ਆ, ਇੱਕ ਉਮੀਦ ਆ। ਕਿਹੜੀ? ਕਿ ਜਦ ਮੇਰਾ ਪੀਰ ਇੱਥੇ ਆ ਗਿਆ ਨਾ, ਬਾਰਾਂ ਸਾਲ ਤੱਕ ਹੀ ਬਾਰਾਂ ਸੌ ਸਾਲ ਦੇ ਡੁੱਬੇ ਬੇੜੇ ਪਾਰ ਕਰ ਜਾਣੇ ਆ ਮੇਰੇ ਪੀਰ ਨੇ। ਆਹਾ। ਆਪੋ ਆਪਣੇ ਗੁਰੂ ਦੇ ਨਾਮ ਤੇ ਜ਼ੋਰ ਨਾਲ ਤਾੜੀ ਮਾਰਿਓ। ਆਹਾ। ਸਰਕਾਰ ਹੱਸ ਕੇ ਪੁੱਛਣ ਲੱਗੇ, ਮਾਈ ਐਦਾਂ ਦਾ ਤੇਰਾ ਕਿਹੜਾ ਪੀਰ ਆ ਜਿਹੜਾ ਬਾਰਾਂ ਸੌ ਸਾਲ ਦੇ ਡੁੱਬੇ ਬੇੜੇ ਪਾਰ ਕਰਦਾ? ਮਾਈ ਕਹਿੰਦੀ, ਬਾਬਾ ਤੂੰ ਨਹੀਂ ਜਾਣਦਾ ਉਹਨੂੰ, ਉਹਨੂੰ ਅਬਦੁਲ ਕਾਦਰ ਗਿਆਰ੍ਹਵੀਂ ਵਾਲਾ ਕਹਿੰਦੇ ਨੇ। ਆਹਾ। ਆਪਣਾ ਨਾਮ ਸੁਣ ਕੇ ਸਰਕਾਰ ਸੋਚਣ ਲੱਗੇ, ਅਬਦੁਲ ਕਾਦਰ ਇਹ ਤੇਰੇ ਤੇ ਆਸ ਲਾਈ ਬੈਠੀ ਆ। ਸਰਕਾਰਾਂ ਨੇ ਉਹੀ ਝੋਲੇ ਚੋਂ ਦੋ ਸੁੱਕੇ ਰੋਟੀਆਂ ਕੱਢੀਆਂ, ਮਾਈ ਪਛਾਣਦੀ ਇਹਨਾਂ ਨੂੰ? ਤੇ ਮਾਈ ਸਲੀਮਾ ਨਜ਼ਦੀਕ ਆ ਕੇ ਦੇਖਿਆ, ਹਾਂ ਬਾਬਾ, ਇਹ ਤਾਂ ਬਾਰਾਂ ਸਾਲ ਪਹਿਲਾਂ ਮੇਰੇ ਦਰ ਤੇ ਇੱਕ ਮੰਗਤ ਆਇਆ ਸੀ, ਮੈਂ ਉਹਨੂੰ ਦਿੱਤੀਆਂ ਸੀ। ਹਾਂ ਯਾਦ ਕਰ, ਅਸੀਂ ਉਹੀ ਆ, ਉਸ ਦਿਨ ਗਿਆਰ੍ਹਵੀਂ ਦਾ ਦਿਨ ਸੀ, ਅਸੀਂ ਤੈਨੂੰ ਯਾਦ ਵੀ ਕਰਾਉਣਾ ਸੀ, ਤੂੰ ਸਾਨੂੰ ਆਹ ਦੋ ਸੁੱਕੀਆਂ ਰੋਟੀਆਂ ਦੇ ਕੇ ਝਟਕਾਂ ਦੇ ਕੇ ਮੋੜ ਦਿੱਤਾ। ਸਰਕਾਰ ਆਪਣੇ ਅਸਲੀ ਰੂਪ ਦੇ ਵਿੱਚ ਆ ਗਏ ਤੇ ਸ- ਮਾਈ ਸਲੀਮਾ ਦੇਖ ਕੇ ਸਰਕਾਰਾਂ ਦੇ ਕਦਮਾਂ 'ਚ ਗਿਰ ਗਈ, ਸਰਕਾਰ ਮੇਰਾ ਬੇੜਾ ਪਾਰ ਕਰੋ। ਆਪਣਾ ਨਾਮ ਸੁਣ ਕੇ ਸਰਕਾਰਾਂ ਨੂੰ ਵਜਦ ਆ ਗਿਆ। ਪਹਿਲਾ ਨਾਰਾ ਮਾਰਿਆ, ਨਾਰਾ ਹੈਦਰੀ, ਕਲਬੂਤ ਤਿਆਰ ਕਰ ਦਿੱਤੇ। ਦੂਸਰਾ ਨਾਰਾ ਮਾਰਿਆ, ਨਾਰਾ ਹੈਦਰੀ, ਮੋਇਆਂ ਦੇ ਵਿੱਚ ਜਾਨਾਂ ਪਾ ਦਿੱਤੀਆਂ। ਤੀਸਰਾ ਨਾਰਾ ਮਾਰਿਆ, ਨਾਰਾ ਹੈਦਰੀ, ਬੇੜਾ ਉਂਝ ਹੀ ਤਰਦਾ ਆ ਰਿਹਾ ਸੀ ਜਿੱਦਾਂ ਬਾਰਾਂ ਸਾਲ ਪਹਿਲਾਂ ਤਰਦਾ ਆ ਰਿਹਾ। ਆਹਾ। ਸਰਕਾਰ ਫਰਮਾਉਣ ਲੱਗੇ, ਮਾਈ ਸਲੀਮਾ ਹੁਣ ਦੇਖ ਲੈ, ਹੁਣ ਤੇਰਾ ਕੋਈ ਬਰਾਤੀ ਘਟਦਾ ਨਹੀਂ, ਹੁਣ ਖੜਾ ਗਿਆਰ੍ਹਵੀਂ ਵਾਲਾ ਇੱਥੇ, ਫੇਰ ਨਾ ਕਹਿ ਦੀਂ ਕੋਈ ਬਰਾਤੀ ਘਟਦਾ। ਆਪਣੇ ਪੁੱਤ ਦਾ ਬੇੜਾ ਆਉਂਦਾ ਦੇਖ ਕੇ ਮਾਈ ਸਲੀਮਾ ਨੂੰ ਚਾਅ ਚੜ੍ਹ ਗਿਆ। ਲੋਕਾਂ ਨੂੰ ਦੱਸਦੀ ਫਿਰਦੀ ਆ ਕਿ ਮੇਰੇ ਪੀਰ ਨੇ ਕਿੱਦਾਂ ਨਾਰਾ ਮਾਰ ਕੇ ਮੇਰਾ ਬੇੜਾ ਪਾਰ ਕੀਤਾ। ਕੀ ਕਹਿੰਦੀ ਆ? ਨਾਰਾ ਮਾਰ ਕੇ, ਨਾਰਾ ਮਾਰ ਕੇ, ਹੱਕ
ਨਾਰਾ ਮਾਰ ਕੇ, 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 ਨਾਰਾ ਮਾਰ ਕੇ,
ਉਹ ਨਾਰਾ ਮਾਰ ਕੇ ਤਰਾਇਆ ਜੀ ਨੇ ਬੇੜਾ, ਨਾਰਾ
ਮਾਰ ਕੇ ਤਰਾਇਆ ਜੀ ਨੇ ਬੇੜਾ,
ਉਹ ਨਾਰਾ ਮਾਰ ਕੇ ਤਰਾਇਆ ਜੀ ਨੇ ਬੇੜਾ, ਪੀਰਾਂ ਦਾ ਉਹਨੂੰ ਪੀਰ ਆਖਦੇ।
ਨਾਰਾ ਮਾਰ ਕੇ ਤਰਾਇਆ ਜੀ ਨੇ ਬੇੜਾ, ਪੀਰਾਂ ਦਾ ਉਹਨੂੰ ਪੀਰ ਆਖਦੇ।
ਉਹ ਨਾਰਾ।
ਨਾਰਾ ਮਾਰ ਕੇ ਤਰਾਇਆ ਜੀ ਨੇ ਬੇੜਾ, ਪੀਰਾਂ ਦਾ ਉਹਨੂੰ ਪੀਰ ਆਖਦੇ। ਨਾਰਾ ਮਾਰ ਕੇ ਤਰਾਇਆ ਜੀ ਨੇ ਬੇੜਾ, ਪੀਰਾਂ ਦਾ ਉਹਨੂੰ।